ਜਾਨਵਰਾਂ ਨਾਲ ਪਿਆਰ ਕੀ ਹੁੰਦਾ ਆ, ਤੁਹਾਨੂੰ ਇੱਥੇ ਦਿਖਾਵਾਂਗੇ ਆਪਾਂ।
ਕੋਈ ਨੂਰ ਨੋ
ਓਏ, ਹੁਣ ਸ਼ਾਂਤ ਹੋ ਗਈ। ਓਏ
ਕਰਨਾ।
ਉਹ ਜਾਫੇ ਭਾਈ, ਚੁੱਪ ਕਰ ਜਾ ਤੂੰ। ਉਹ ਕੁਛ ਨਹੀਂ, ਕੁਛ ਨਹੀਂ ਕਰਦੇ ਅਸੀਂ, ਚੁੱਪ ਕਰ। ਦੋਵਾਂ ਦਾ ਰੰਗ ਤਾਂ ਇੱਕੋ ਜਿਹਾ, ਫਿਰ ਪਤਾ ਕਿਵੇਂ ਲੱਗੂਗਾ ਕਿ। ਤੇ ਜਿਵੇਂ ਕੋਮਲ ਰਾਈਡ ਕਰਦੀ ਇਹਦੇ ਤੇ ਜ਼ਿਆਦਾ ਹੈ, ਸਾਰਿਆਂ ਤੇ ਕਰ ਕੀਤੀ ਹੋਈ ਹੈ ਤੂੰ।
ਹਾਂਜੀ, ਸਾਰਿਆਂ ਤੇ ਕਰ ਲੈਂਦੇ ਸਾਨੂੰ ਇਹ ਬੈਸਟ ਲੱਗਦਾ।
ਆਹ ਤਾਂ ਵਧੀਆ, ਜਿਹੜੀ ਜੀ ਕੀਤਾ ਡਿਫੈਂਡਰ ਤਾਂ ਉਹ ਚੱਕ ਲਈ, ਜੇ ਜੀ ਕੀਤਾ ਤਾਂ ਫੋਰਚੂਨਰ ਉਹ ਚੱਕ ਲਿਆ।
ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਲਿਆਓ ਦੇ ਦੇ।
ਮੈਂ ਨਾ ਵੀਡੀਓ ਬਣਾ ਦੇਣੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ
ਸ਼ਾਨ
ਸ਼ਾਂਤ ਨਾਲ ਵੀਡੀਓ ਖਰਾਬ
ਤੇ ਆਹ ਕੁੜੀ ਨੂੰ ਤੁਸੀਂ ਦੇਖਿਆ ਹੋਣਾ, ਨਿੱਕੀ ਜਿਹੀ ਕੁੜੀ ਹੈ ਤੇ ਜਿਹੜੀ ਖਾਸੀ ਐਕਸਪਰਟ ਹੈ ਘੋੜਿਆਂ ਦੀ, ਜਿਹੜੀ ਜਾਣਕਾਰ ਆ, ਮਤਲਬ ਕਿਹੜੀ ਨਸਲ ਹੈ, ਕੀ ਉਹਦਾ ਕੀ ਖੁਰਾਕ ਹੈ, ਤੁਸੀਂ ਦੇਖਿਆ ਹੀ ਹੋਣਾ, ਯੂਟਿਊਬਰ ਹੈ ਆਪਣਾ ਫੇਮਸ। ਤੇ ਇਹਨਾਂ ਕੋਲ ਆਪਾਂ ਆਏ ਹੋਏ ਸੀਗੇ ਤੇ ਹੁਣ ਆਪਾਂ ਦੇਖਾਂਗੇ ਇਹਨਾਂ ਦਾ ਘੋੜਿਆਂ ਦਾ ਫਾਰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਹਾਂਜੀ ਹਾਂਜੀ।
ਤੇ ਰਾਤੀ ਆਪਾਂ ਇੱਥੇ ਰੁਕੇ ਸੀ ਰੁਕੇ ਸੀਗੇ, ਤੁਹਾਨੂੰ ਪਤਾ ਸੀ, ਆਪਾਂ ਉੱਥੋਂ ਵਾਪਸ ਆਏ ਸੀ ਪਿੰਡ ਖਾਰੇ ਤੋਂ। ਤੇ ਹੁਣ ਆਪਾਂ ਇੱਧਰ ਸਾਰਿਆਂ ਨਾਲ ਮਿਲਦੇ ਆ, ਸਾਰੇ ਜਿਹੜੇ ਫੈਮਿਲੀ ਮੈਂਬਰ ਨੇ ਸਾਰਿਆਂ ਨਾਲ ਮਿਲਦੇ ਆ। ਜਾਨਵਰਾਂ ਨਾਲ ਪਿਆਰ ਕੀ ਹੁੰਦਾ ਆ, ਤੁਹਾਨੂੰ ਇੱਥੇ ਦਿਖਾਵਾਂਗੇ ਆਪਾਂ।
ਕੋਈ ਮੈਂ ਵੀ ਨਹੀਂ ਕਦੇ ਪੁੱਛਿਆ।
ਕਿੱਦਾਂ ਬਾਈ ਜੀ, ਚੱਕੀ ਜਾਂਦੇ ਕੰਮ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਚਲੋ ਹੁਣ ਦੱਸੋ ਨਾਂ ਕਿਹਦਾ ਕਿਹਦਾ ਕੀ ਆ?
ਇੱਧਰ ਆ ਜਾਓ, ਇਹ ਤਾਂ ਆਪਣੀਆਂ ਗਾਵਾਂ ਹੈ।
ਹਾਂ,
ਇਹ ਆਪਣਾ ਘੋੜਾ ਸ਼ਾਨ।
ਧਿਆਨ ਨਾਲ, ਲੱਤ ਪਏਗੀ ਉਹ ਤੋਂ।
ਸ਼ਾਨ।
ਸ਼ਾਨ।
ਸ਼ਾਨ, ਇਹ ਕਿੰਨਾ
ਕਿੱਧਰ ਨੂੰ ਹੋ ਗਏ?
ਖਾਣ ਚ ਵੀ ਇਹ ਸਾਢੇ ਪੰਜ ਸਾਲ ਦਾ ਹੋ ਗਿਆ।
ਕਿੰਨੀ ਉਮਰ ਹੈ ਇਹਦੀ? ਇਹਦਾ ਬ੍ਰੇਕਫਾਸਟ ਦਾ ਟਾਈਮ ਚੱਲ ਰਿਹਾ।
ਹਾਂਜੀ।
ਸਾਢੇ ਪੰਜ ਸਾਲ, ਕਿਆ ਬਾਤ ਹੈ।
ਹਾਂਜੀ, ਸਾਢੇ ਪੰਜ ਸਾਲ ਦਾ। ਉੱਨੀ ਮਈ ਨੂੰ ਛੇ ਸਾਲ ਦਾ।
ਇਹ ਕਿਹੜੀ ਕਿਸਮ ਹੈ?
ਇਹ ਮਾਰਵਾੜੀ ਨਸਲ ਦਾ ਘੋੜਾ।
ਮਾਰਵਾੜੀ, ਇਹ ਸਭ ਤੋਂ ਉੱਪਰ ਵਾਲੀ ਕਿਸਮ ਹੈ।
ਹਾਂਜੀ।
ਹੈਂ? ਤੇ ਨੁਕਰਾ?
ਹਾਂਜੀ। ਨੁਕਰਾ ਆਪਣੇ ਕੋਲ ਨੁਕਰੀ ਇੱਕ ਵਛੇਰੀ ਹੈ, ਪਹਿਲਾਂ ਘੋੜਾ ਹੁੰਦਾ ਸੀ, ਉਹ ਦੇਤਾ।
ਹਾਂ, ਜ਼ਿਆਦਾ ਕੁਆਲਿਟੀ ਕਿਹਦੀ ਵਧੀਆ, ਮਾਰਵਾੜੀ ਕਿ ਨੁਕਰੀ?
ਦੋਵੇਂ ਆਪਦੀ ਆਪਦੀ ਜਗ੍ਹਾ ਤੇ ਵਧੀਆ ਹੈ।
ਅੱਛਾ, ਅਲੱਗ ਅਲੱਗ ਆਪੋ ਆਪਣੀ ਉਹ ਰੱਖਦੇ ਨੇ ਨਾ।
ਹਾਂਜੀ, ਨੁਕਰੇ ਦੀ ਆਪਦੀ ਖਾਸੀਅਤ ਹੈ, ਮਾਰਵਾੜੀ ਦੀ ਆਪਦੀ।
ਸਫਾਈ ਦੇਖੋ ਕਿੰਨੀ ਵਧੀਆ ਰੱਖੀ ਹੋਈ ਆ।
ਹੈਂ,
ਸਫਾਈ ਚੈੱਕ ਕਰੋ।
ਹਾਂ, ਜਿੱਥੇ ਸ਼ਾਨ, ਆਹ ਦੇਖ ਕੀਤੀ ਸਲਾਮ, ਕਿਆ ਬਾਤ ਹੈ। ਬਾਕੀ ਬੱਚੇ, ਗਾਵਾਂ, ਇਹ ਪੂਰਾ ਤਬੇਲਾ।
ਇੱਧਰ ਵੀ ਆ।
ਇਹ ਵੀਰਾ, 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 ਵੀਰਾ।
ਹੀਰਾ,
ਹੀਰਾ, ਵੀਰਾ, ਵੀਰਾ, ਵੀਰਾ।
ਵੀਰਾ,
ਇਹ ਮੇਅਰ ਹੈ, ਇਹ ਪੂਨੇ ਤੋਂ ਲਿੱਤੀ ਸੀ, ਉੱਧਰ ਆਈ ਨਾਮ ਰੱਖ ਦਿਆ।
ਹੂੰ, ਬਣੀ ਗਈ।
ਹਾਂ, ਨਹੀਂ, ਕੁਛ ਨਹੀਂ ਕਹਿੰਦੀ, ਤਾਂ ਸਿਆਣੀ ਹੈ। ਲਕਸ਼ਮੀ।
ਵੀਰਾ ਤੇ ਲక్ష్ਮੀ, ਇਹਦਾ ਵੀ ਰੋਟੀ ਪਾਣੀ ਦਾ ਟਾਈਮ ਚੱਲੀ ਜਾਂਦਾ।
ਹਾਂਜੀ।
ਇੱਥੇ ਪਰਾਲੀ ਵੀ ਹੈ ਆ, ਉੱਧਰ ਖਾਲੀ ਪਿਆ ਸਾਰਾ।
ਇਹ ਬੱਚੇ ਨਾ, ਉਹ ਪਰਾਲੀ ਖਾਂਦਾ ਹੈ, ਪਰਾਲੀ 'ਚ ਮਿੱਟੀ ਹੁੰਦੀ ਹੈ, ਫਿਰ ਇਹਨਾਂ ਨੂੰ ਕੋਲਿਕ ਦੀ ਪ੍ਰੋਬਲਮ ਆ ਜਾਂਦੀ।
ਅੱਛਾ, ਇਹ ਨਹੀਂ ਖਾਂਦਾ ਇਹ।
ਇਹ ਨਹੀਂ ਖਾਂਦਾ।
ਤੇਰੇ ਤਾਂ ਚੱਲ ਜਾਣ ਪਛਾਣ ਆ ਵੀ ਚੱਲ ਆਪ ਹੱਥੀਂ ਪਾ ਲਏ ਨੇ।
ਹਾਂਜੀ।
ਕੋਈ ਓਪਰਾ ਬੰਦਾ ਜਿਵੇਂ ਮੇਰੇ ਵਰਗਾ ਕੋਲ ਖੜੂ, ਮੇਰੇ ਤਾਂ ਲੱਤ ਪਊਗੀ।
ਨਹੀਂ, ਇੱਦਾਂ ਨਹੀਂ ਲੱਤ ਮਾਰਦੇ।
ਦੇਖਾ ਟਰਾਈ ਕਰਕੇ, ਫੜੀ ਕੈਮਰਾ।
ਹਾਂਜੀ, ਕਰ ਲਓ ਟਰਾਈ। ਨਾ ਬੇਟੇ, ਨੋ।
ਵੀਰਾ।
ਵੀ ਇੱਕ ਵਾਰ ਪੈ ਗਈ ਆ ਲੱਤ ਤਾਂ ਆਪਣੀ ਲੱਤ ਗਈ।
ਨਹੀਂ ਨਹੀਂ, ਇਹ ਸ਼ਾਂਤ ਆ ਘੋੜੀ, ਬਹੁਤ ਸਿਆਣੀ ਆ ਇਹ। ਇਹ ਤਾਂ ਇਹਦੀ ਵੀਡੀਓ ਆ ਮੇਰੇ ਕੋਲ, ਛੋਟਾ ਬੱਚੇ ਨੂੰ ਉੱਤੇ ਬਿਠਾ ਕੇ ਜਦੋਂ ਅਸੀਂ ਪਰਚੇਜ਼ ਕੀਤੀ ਆ।
ਹਾਂ,
ਇਹ ਰਾਈਡਿੰਗ ਬਹੁਤ ਅੱਛੀ ਕਰਾਉਂਦੀ ਆ। ਇਹਦੇ ਉੱਪਰ ਛੋਟੇ ਬੱਚੇ ਨੂੰ ਬਿਠਾ ਦਈਏ ਤਾਂ ਇਹਨੇ ਜਮਾਂ ਖਰਾਬੀ ਨਹੀਂ ਕਰਨੀ। ਬਹੁਤ ਜ਼ਿਆਦਾ ਸਿਆਣੀ ਘੋੜੀ ਆ ਇਹ।
ਪਤਾ ਲੱਗ ਜਾਂਦਾ ਵੀ ਨਿਆਣਾ ਬੈਠਾ ਨਾ।
ਤੇ ਤੁਸੀਂ ਭੈਣ ਜੀ, ਤੁਸੀਂ ਕਿੰਨੇ ਕੁ ਸਿਆਣੇ ਹੋ?
ਹਾਂਜੀ।
ਹੂੰ
ਇਹ ਹਜੇ ਥੋੜਾ ਜਿਹਾ ਮਤਲਬ ਇਹਨੂੰ ਆਪਣੇ ਉਹਦਾ ਨਹੀਂ ਹੈਗਾ, ਹਿਊਮਨਸ ਦਾ ਹਜੇ ਪਤਾ ਕਰ ਰਹੀ ਹੈ, ਸਮਝ ਰਹੀ ਹੈ ਇਹ।
ਹੂੰ
ਹਾਂ, ਹੌਲੀ ਹੌਲੀ ਪਤਾ ਲੱਗੂ ਨਾ ਇਹਨੂੰ।
ਹੌਲੀ ਹੌਲੀ ਘੁਲ ਮਿਲ ਜਾਊਗੀ।
<laughs> ਕਿੰਨੀ ਕਿਊਟ ਹੈ।
ਲਕਸ਼ਮੀ।
ਉਹ ਦੇਖੋ ਉਧਰ ਸਾਡੀ ਲਕਸ਼ਮੀ ਦੇਖ ਲਓ,
ਇਹ ਦੀਵਾਲੀ ਵਾਲੇ ਦਿਨ ਹੋਈ ਸੀ ਤਾਂ ਆਪਾਂ ਇਹਦਾ ਨਾਮ ਲਕਸ਼ਮੀ ਰੱਖਤਾ।
ਉਹਦੀ ਨਿਗਾਹ ਇੱਧਰ ਹੀ।
ਅੱਛਾ, ਚਲ ਆਇਆ ਚੱਲੀਏ ਉੱਧਰ।
ਹੂੰ ਮੈਨੂੰ ਨਹੀਂ ਹੱਥ ਲਾਉਣ ਦੇ ਰਹੀ।
ਇਹ ਹਜੇ ਹਿਊਮਨਸ ਨਾਲ ਬਾਹਲੀ ਘੁਲੀ ਮਿਲੀ ਨਾ।
ਹੂੰ ਉਹ ਕਿੰਨੀ ਸੌਫਟ ਸਕਿਨ ਹੈ ਯਾਰ ਇਹਦੀ ਉਹ।
ਹੈ ਜੀ, ਨਿੱਕੀ ਆ ਨਾ ਜੀ।
ਹਾਂ, ਇਹ ਨਿੱਕੂ ਜਿਹਾ ਹੈ ਨਾ।
ਜੈਂਗੋ ਆਪਣੇ ਆ ਖੜੇ ਸੀਗੇ, ਆਪਣੇ ਦੇ ਜੈਂਗੋ ਦੇ ਨਾਂ ਵੀ ਰੱਖਦੀ, ਕਿਹੜੇ ਕਿਹੜੇ ਰੱਖਣੇ ਆ ਬਾਈ ਸੁਜੈਸਟ ਕਰਿਓ, ਇਹਦਾ ਨਾਂ ਕੀ ਰੱਖਾਂ ਤੇ ਇਹਦਾ ਨਾਂ ਕੀ ਰੱਖਾਂ।
ਪਹਿਲਾਂ ਗਾਫਾ ਹੀ ਦੇਖ ਲਿਓ ਬੰਨਿਆ ਉਹ ਉਤੋਂ ਸੁਜੈਸਟ।
ਘੋੜਿਆਂ ਤੋਂ ਆਈਡੀਆ ਆਇਆ ਮੈਨੂੰ ਵੀ ਨਾਂ ਰੱਖਣੇ ਚਾਹੀਦੇ ਨੇ। ਇੱਕ ਇਹ ਡੋਗੀ ਹੈ ਇਹਨਾਂ ਕੋਲ ਜਾਫਾ, ਉਹ ਆ ਪਿੰਜਰੇ ਤੋਂ ਹਿਸਾਬ ਲਾ ਲਿਓ ਵੀ ਕਿੱਡਾ ਉਹ, ਉਹਨੂੰ ਦਿਖਾਉਂਦੇ ਆਪਾਂ। ਇਹ ਘਰ ਹੈ ਇੱਧਰ ਸਾਹਮਣੇ ਹੈਗਾ ਘੋੜਿਆਂ ਦਾ ਫਾਰਮ, ਤੁਸੀਂ ਦੇਖਿਆ ਹੀ ਹੋਣਾ ਹੋਰ ਵੀਡੀਓ ਦੇ ਵਿੱਚ, ਆ ਸਾਡੀ ਵੀਡੀਓ ਦੇ ਵਿੱਚ ਦੇਖੋ ਹੁਣ। ਇਹ ਨਿੱਕੀ ਉਮਰ ਦੇ ਵਿੱਚ ਆ ਕੁੜੀ ਇੰਨੀ ਐਕਸਪਰਟ ਹੈ ਹਨਾ, ਘੋੜਿਆਂ ਨੂੰ, ਘੋੜਿਆਂ ਜਾਨਵਰ ਨੂੰ ਸਮਝਣਾ ਇੱਕ ਕਲਾ ਆ, ਉਹ ਇਹ ਜਾਣਦੀ ਹੈ।
ਹੋਇਆ ਹਜੇ।
ਮੰਜਾ ਤਾਂ ਨਹੀਂ ਘੜੀਸ ਲਏਗਾ?
ਨਹੀਂ ਨਹੀਂ, ਪਾਈਪ ਨਾਲ ਬੰਨਿਆ ਹੋਇਆ।
ਅੱਛਾ ਯਾਰ, ਹੁਣ ਤਾਂ ਇਕੱਲੇ ਆਏ ਆਪਾਂ।
ਨੋ।
ਵਾਹਿਗੁਰੂ। ਔਰ ਆ ਜਾਫਾ ਦੇਖੋ। ਬਸ ਭਰਾਵਾ ਰਾਤ ਦਾ ਭੌਂਕੀ ਜਾ ਰਿਹਾ ਯਾਰ, ਸਾਨੂੰ ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਮਹਿਮਾਨ ਆਇਆ ਇੱਥੇ। ਉਹ ਦੋਵੇਂ ਜਾਣੇ ਦੇਖ, ਆ ਜਿਹੜਾ ਆ ਇਹ ਇਹ ਸਿਆਣਾ ਸਿਆਣੀ ਹੈ, ਕਿ ਇਹਦਾ ਨਾਂ ਹੈ ਕੈਲੀ। ਇਹਨੂੰ ਪਤਾ ਲੱਗ ਗਿਆ ਵੀ ਭਾਈ ਸਾਡੇ ਨਾਲ ਇਹਨਾਂ ਨਾਲ ਹੀ ਘੁੰਮੀ ਜਾਂਦੇ ਆ ਤੇ ਕੁਛ ਕਹਿੰਦੇ ਨਹੀਂ।
ਨਹੀਂ, ਕੁਛ ਨਹੀਂ ਕਹਿੰਦੀ। ਬਿੱਲੋ, ਕੈਲੀ, ਕੈਲੀ ਨੂੰ ਲੱਭ ਰਹੀ ਹੈ।
ਇਹ ਸਿਆਣੀ ਹੈ। ਅੱਛਾ ਵੀ ਰੱਖਿਆ,
ਕੈਲੀ।
ਅੱਛਾ, ਬਾਹਰ ਚਲੀ ਗਈ ਤਾਂ ਭੌਂਕਦੀ ਕਰਦੀ ਪਈ।
ਹਾਂ, ਹਾਂਜੀ, ਇਹਦਾ ਬਿੱਲੋ।
ਇਹਦਾ ਕੀ ਨਾਂ ਹੈ? ਅੱਛਾ
ਆਇਆ
Sorry sorry sorry
ਉੱਪਰ
ਕੈਲੀ ਇੱਧਰ।
sorry sorry.
ਨਹੀਂ, ਕੁਛ ਨਹੀਂ ਕਹਿੰਦੀ, ਤੇ ਖੇਡਦੀ ਹੈ ਬਹੁਤ ਜ਼ਿਆਦਾ।
ਸੰਭਾਲ ਆਪਣੇ ਬੱਚੇ ਨੂੰ, ਚੀਕਾਂ ਮਾਰਨ ਲੱਗ ਪਿਆ
ਉੱਪਰ ਕੰਧ ਤੇ ਚੜਿਆ ਸੀਗਾ ਉਹ।
ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਬਹੁਤ ਜ਼ਿਆਦਾ ਸਿਆਣੀ।
ਯਾਰ। ਮੈਨੂੰ ਜਰਮਨ ਸ਼ੈਫਰਡ ਨਾ ਥੋੜੇ ਖਤਰਨਾਕ ਲੱਗਦੇ ਆ, ਪਤਾ ਨਹੀਂ
ਇਹ ਬਹੁਤ ਜ਼ਿਆਦਾ ਸਿਆਣੀ ਹੈ।
ਕੋਈ ਪਤਾ ਨਹੀਂ ਆ ਭੌਂਕਣ।
ਸਭ ਤੋਂ ਪਹਿਲਾ ਕੁੱਤਾ ਹੈ, ਕੁੱਤੀ ਹੈ ਨਾ ਇੱਥੇ, ਉਦੋਂ ਬਾਅਦ ਸਾਰੇ ਆਏ ਆ।
ਹਾਂਜੀ। ਹਾਂਜੀ।
ਉਹ ਜਿਹੜੇ ਉੱਧਰਲੇ ਨੇ ਬਾਅਦ ਚੋਂ ਆਏ ਆ।
ਹਾਂ ਕੈਲੀ, ਲਾਲ ਮਾਰ ਕੈਲੀ ਕੈਲੀ, ਓਏ ਫੜ ਲਏ ਤੈਨੂੰ ਉਹਨੇ।
ਹਾਂਜੀ, ਕੁਛ ਨਹੀਂ। ਓਏ ਬਿੱਲੋ, ਦੇਖ, ਇੰਨੇ ਥੱਪੜ ਖਾ ਲਿਆ ਕੈਲੀ ਤੋਂ ਆਪਣੇ।
ਹੁਣ ਉਹਦੇ 'ਚ ਰੁੱਝੀ ਹੋਈ ਆ ਪੂਰੀ।
ਹੂੰ।
ਇਹ ਫਿਰ ਖਾਂਦੀ ਕੀ ਆ?
ਇਹ ਦਹੀਂ ਖਾ ਲੈਂਦੀ ਆ, ਆ ਜਾ, ਰੋਟੀ ਖਾ ਲੈਂਦੀ ਆ, ਫਰੂਟਸ ਖਾ ਲੈਂਦੀ ਆ, ਖੁੱਲ੍ਹਾ ਵੀ ਛੱਡ ਦੀਦਾ।
ਇਹਨੂੰ ਖੁੱਲ੍ਹਾ ਵੀ ਛੱਡੀ ਦਾ?
ਫਿਰ ਆ ਜਾਂਦੀ ਹੈ ਘਰੇ ਘੁੰਮ ਘੁੰਮ ਕੇ ਬਾਹਰ?
ਇਹ ਕਿਤੇ ਨਹੀਂ ਜਾਂਦੀ।
ਇੱਥੇ ਹੀ ਘੁੰਮਦੀ ਰਹੇਗੀ।
ਇਹ ਕਿੱਦਾਂ ਰੱਖਣ ਦਾ ਵਿਚਾਰ ਆਇਆ ਆਪਣਾ?
ਇਹ ਆਪਣੇ ਕੋਲ ਪਹਿਲਾਂ ਹੁੰਦੀ ਸੀਗੀ ਤੇ ਉਹਦੀ ਡੈਥ ਹੋ ਗਈ ਸੀ, ਉਹਨੂੰ ਅਟੈਕ ਹੋ ਗਿਆ ਸੀ, ਫਿਰ ਇਹ ਆਪਾਂ ਨੂੰ ਗਿਫਟ ਕੀਤੀ ਸੀ, ਆਪਾਂ ਵਛੇਰੀਆਂ ਸੇਲ ਕੀਤੀਆਂ ਸੀਗੀਆਂ।
ਅੱਛਾ। ਹੂੰ ਹੂੰ ਹੂੰ। ਅੱਛਾ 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 ਅੱਛਾ
ਇਹ ਹੁਣ ਬਹੁਤ ਜ਼ਿਆਦਾ ਮਤਲਬ ਸਾਰੇ ਇਹ ਵੀ ਚੰਗੀ ਹੁੰਦੀ ਆ ਫਾਰਮ 'ਚ ਰੱਖੀ।
ਅੱਛਾ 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 ਅੱਛਾ।
ਇਹ ਘੁੰਮੀ ਜਾਏਗੀ,
ਬਜਰੰਗ ਬਲੀ ਹੈ ਨਾ ਇਹ।
ਹਾਂ,
ਘੁੰਮੀ ਜਾਏਗੀ।
ਉਹ ਕੈਲੀ ਕਰ ਆਇਆ ਪੁੱਤ, ਆਇਆ ਪੁੱਤ ਪੁੱਤ।
ਆਈ ਓਏ,
ਹੁਣ ਸ਼ਾਂਤ ਹੋ ਗਈ।
ਓਏ
ਓਏ
ਤੁਹਾਨੂੰ ਪਊਗੀ।
ਟਪੂਸੀ ਟਪੂਸੀ ਤੇ ਗੱਡੀ ਮਾਰੀ ਯਾਰ।
ਉਂਝ ਕਹੇ ਨਾ ਕਿ ਮੈਨੂੰ ਆਹ ਬੰਦਾ ਮਾਰਦਾ, ਫਿਰ ਹੀ ਪੈਂਦੀ ਹੈ। ਹੁਣ ਤਾਂ ਇਹਦਾ ਧਿਆਨ ਕੈਲੀ 'ਚ ਆ। ਕੈਲੀ ਨੂੰ ਇੱਥੇ ਬੰਨ੍ਹ ਕੇ ਆਪਾਂ ਟਰਾਈ ਕਰਦੇ ਆ, ਫਿਰ ਮੈਂ ਤੁਹਾਨੂੰ ਦਿਖਾਉਂਗੀ।
ਅੱਛਾ, ਕਬੂਤਰ ਵੀ ਨੇ।
ਇਹ ਵੀ ਨਹੀਂ ਜਾਂਦੇ ਕਿਤੇ, ਖੁੱਲੇ ਛੱਡੇ ਹਨਾ।
ਇਹ ਵੀ ਨਹੀਂ ਕਿਤੇ ਜਾਂਦੀ।
ਇਹਨੂੰ ਕੀ ਕਹਿੰਦੇ, ਚੀਨੇ ਕਬੂਤਰ?
ਇਹ ਇਹਨਾਂ 'ਚ ਲੱਕੇ ਵੀ ਆ, ਮਤਲਬ ਇਹਨਾਂ ਦੀਆਂ ਵੀ ਟਾਈਪਸ ਹੁੰਦੀਆਂ ਨਾ ਅੱਡ ਅੱਡ।
ਉਹ ਵੀ ਪਤਾ ਤੈਨੂੰ ਸਾਰੀਆਂ?
ਇਹਨਾਂ ਬਾਰੇ ਮੈਨੂੰ ਘੱਟ ਪਤਾ, ਮਤਲਬ ਘੋੜਿਆਂ ਬਾਰੇ ਜ਼ਿਆਦਾ ਪਤਾ।
ਉਹ ਆ ਗਈ ਤੈਨੂੰ ਦੇਖ ਕੇ।
ਆਹਾ
ਮੁਹੱਬਤ
ਕਿਹੜਾ ਉਰਲਾ?
ਆਹ ਵਾਲੀ, ਇਹਦਾ ਨਾਮ ਮੁਹੱਬਤ ਆ।
ਮੁਹੱਬਤ।
ਹਾਂਜੀ, ਇਹ ਬਹੁਤ ਪਿਆਰੀ ਬੱਚੀ ਆ।
ਉਹ ਆ ਗਿਆ ਉਹ ਵੀ ਬੁਲਾਉਣ ਤੇ।
ਦੰਦੀ ਤਾਂ ਨਹੀਂ ਵੱਢਦੀ?
ਹਾਂ, ਤੇਰੇ ਤੋਂ ਦੂਰ ਜਾ ਰਹੀ।
ਨਹੀਂ ਨਹੀਂ, ਉਹ ਹਜੇ ਖਾਣ 'ਚ ਬਿਜ਼ੀ ਹੈ ਸਾਰੇ, ਆਪਾਂ ਗੱਲ ਕਰਾਂਗੇ।
ਤੇ ਉਹ ਪਰਲਾ
ਉਹਦਾ ਨਾਮ ਮੰਨਤ ਹੈ। ਇਹ ਦੋਵੇਂ ਵਛੇਰੀਆਂ ਹੀ ਆ, ਮੁਹੱਬਤ ਤੇ ਮੰਨਤ।
ਮੁਹੱਬਤ।
ਆਜੋ, ਇਹ ਤਾਂ ਬਹੁਤ ਪਿਆਰ ਮੁਹੱਬਤੀ ਆਇਆ ਬੱਬੂ, ਬਾਅਦ 'ਚ ਖਾ ਲਈ, ਆ ਜਾ।
ਜਾ, ਤੈਨੂੰ ਵੀ ਘੋੜੇ ਪਸੰਦ ਆ, ਜਾ ਕੇ ਲਾ ਕੇ ਦੇਖ ਹੱਥ ਜਾ।
ਮੈਨੂੰ ਲੱਗਦਾ ਉਹ ਖਾਣ ਚ ਵੀ।
ਖਾਣ 'ਚ ਬਿਜ਼ੀ ਹੈ, ਪਰ ਇਹ ਕੁਛ ਨਹੀਂ ਕਹਿੰਦੀ, ਕੁਛ ਵੀ ਨਹੀਂ ਕਹਿੰਦੀ।
ਓਏ, ਮੇਰੀ ਦੂਜੀ ਚੱਪਲ।
ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੁਛ ਨਹੀਂ ਕਹੂਗੀ। ਬਹੁਤ ਜ਼ਿਆਦਾ ਸਿਆਣੀ ਆ। ਇਹਦਾ ਨਾਮ ਮੰਨਤ ਆ। ਇਹ ਹਜੇ ਥੋੜੀ ਜਿਹੀ ਡਰਦੀ ਆ ਆਹ ਵਾਲੀ।
ਇਹ ਜਿੱਥੇ ਮਰਜ਼ੀ ਖੜੇ ਹੁਣ ਪਤਾ ਲੱਗ ਜੂਗਾ ਇਹਦਾ ਨਾਂ ਇਹ ਆ ਨਾ, ਇਹ ਪਛਾਣ ਹੈਗੀ ਆ ਨਾ।
ਹਾਂਜੀ, ਮੰਨਤ, ਮੁਹੱਬਤ ਦੋਵੇਂ ਬਹੁਤ ਸਿਆਣੀ ਆ। ਇੱਕ
ਦੋਵਾਂ ਦਾ ਰੰਗ ਤਾਂ ਇੱਕੋ ਜਿਹਾ, ਫਿਰ ਪਤਾ ਕਿਵੇਂ ਲੱਗੂਗਾ ਕਿ?
ਉਹ ਮੱਥੇ ਤੇ ਵਾਈਟ ਕਲਰ ਆ ਨਾ।
ਮੱਥੇ ਤੇ ਮਾਰਕਿੰਗ ਅੱਡ ਆ ਨਾ।
ਅੱਛਾ, ਉਹ ਪਛਾਣ। ਅੱਛਾ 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 ਅੱਛਾ।
ਇਹਨੂੰ ਕਹਿੰਦੇ ਆ ਪੰਚ ਕਲਿਆਣ।
ਪੰਚ ਕਲਿਆਣ।
ਚਾਰ ਪੈਰ ਚਿੱਟੇ, ਮੱਥੇ ਤੇ ਪਟਾ ਨਾ, ਤੇ ਇਹਨੂੰ ਪੰਚ ਕਲਿਆਣ ਕਹਿੰਦੇ ਆ।
ਹਾਂ,
ਕਈ ਵਾਰੀ ਐਂ ਵੀ ਹੋ ਜਾਂਦਾ, ਦੋਵੇਂ ਘੋੜੀ ਤੇ ਘੋੜੇ ਦੇ ਵੀ ਪਟਾ, ਪਰ ਬੱਚੇ ਜ਼ੈਡ ਬਲੈਕ ਆ ਜਾਂਦੇ। ਕੁਦਰਤ ਆ ਇਹ।
ਮਤਲਬ ਰੱਬ ਦੇ ਰੱਬ ਦੇ ਰੰਗ ਹੈ ਨਾ,
ਹਾਂਜੀ
ਰੱਬ ਦੇ ਰੰਗ ਨੇ।
ਸਾਰੇ ਖਾਣ ਚ ਵਿਅਸਤ, ਕੋਈ ਨਹੀਂ ਇੱਧਰ ਉੱਧਰ ਦੇਖ ਰਿਹਾ।
ਹਾਂਜੀ। ਆ ਨੈਣ ਤਾਰਾ, ਇਹ ਮੰਨਤ ਦੀ ਮੰਮਾ।
ਨੈਣ ਤਾਰਾ। ਅੱਛਾ, ਉਹ ਪਰਲੀ ਦੀ ਮੰਮੀ
ਮੰਨਤ ਪਰਲੇ ਦੀ ਮੰਮੀ
ਉਹ ਵਾਲੀ।
ਆ।
ਹਾਂਜੀ, ਇਹ ਜਦੋਂ ਖੁੱਲੇ ਹੋਣਗੇ ਨਾ, ਉਦੋਂ ਇਹਨਾਂ ਤਮਾਸ਼ੇ ਦੇਖਣ ਵਾਲੇ ਹੁੰਦੇ ਆ।
ਨੈਣ ਤਾਰਾ।
ਹੁਣ ਤਾਂ ਖਾਣ 'ਚ ਬਿਜ਼ੀ ਆ ਸਾਰੇ।
ਕਦੋਂ ਖੋਲਦੇ ਫਿਰ ਇਹਨੂੰ?
ਇਹਨਾਂ ਨੂੰ ਛੱਡਾਂਗੇ ਹੁਣੇ, ਖਾ ਲੈਣ, ਫਿਰ ਇਹਨਾਂ ਨੂੰ ਥੋੜ੍ਹੀ ਧੁੱਪ 'ਚ ਨਿਕਲ ਉਹ ਛੱਡ ਦਾਂਗੇ।
ਅੱਛਾ ਅੱਛਾ ਅੱਛਾ।
ਹਣੀ,
ਹਣੀ।
ਇਹ ਮੇਰੀ ਫੇਵਰੇਟ ਘੋੜੀ ਆ। ਇਹ ਵਸ਼ੇ
ਉਹ ਆ ਗਈ ਉਧਰ ਤੈਨੂੰ ਦੇਖ ਕੇ, ਦੇਖ ਉਹ ਆ ਗਈ।
ਉਹ ਦੋਵੇਂ ਬਹੁਤ ਕਰਦੀ ਆ, ਵਛੇਰੀਆਂ ਤਾਂ ਮੇਰਾ ਬਹੁਤ ਜ਼ਿਆਦਾ ਕਰਦੀ ਆ।
ਤਾਂ ਹੀ ਤੇ ਦੇਖ ਕੇ ਨਾ ਆਵਾਜ਼ ਸੁਣ ਕੇ ਹੀ ਰੋਟੀ ਛੱਡ ਕੇ ਆ ਗਈ ਉਹ ਤਾਂ।
ਰੁਕਮਣੀ,
ਮੈਨੂੰ ਵੀ ਬੁਲਾ ਲੈ ਯਾਰ।
ਇਹਦਾ ਨਾਮ ਰੁਕਮਣੀ। ਆ ਜਾ ਬੇਟੇ, ਆਇਆ ਆਇਆ।
ਦੰਦੀ ਵੱਢੇਗੀ ਮੈਨੂੰ ਲੱਗਦਾ।
ਨਹੀਂ ਨਹੀਂ, ਇਸ ਗੱਲ ਆਪਣੀ ਕੋਈ ਵੀ ਵਛੇਰੀ ਨਹੀਂ ਦੰਦੀ ਵੱਢਦੀ।
ਇਹ ਇਹ ਮੇਰੇ ਤੋਂ ਦੁੱਧ ਵਗੈਰਾ ਪੀਂਦੇ ਆ ਨਾ।
ਕਿੰਨੇ ਪਿਆਰੇ ਆ ਯਾਰ। ਕੀ ਨਾਂ ਦੱਸਿਆ ਕੋਮਲ ਇਹਨਾਂ ਦਾ?
ਇਹਦਾ ਰੁਕਮਣੀ, ਇਹਦੀ ਨਾਲ ਵਾਲੀ ਦਾ ਰਹਿਮਤ।
ਹਾਂ, ਰਹਿਮਤ,
ਹਾਂਜੀ।
ਰੁਕਮਣੀ ਰਹਿਮਤ।
ਰੁਕਮਣੀ ਰਹਿਮਤ, ਨਾਮ ਵੀ ਬੜੇ ਚੁਣ ਚੁਣ ਕੇ ਰੱਖੇ।
ਆਹ ਨੂਰ, ਇਹ ਰੁਕਮਣੀ ਦੀ ਮੰਮਾ।
ਅੱਛਾ, ਹਾਂ, ਸੋਹਣੀ ਸੋਹਣੀ ਆ।
ਹਾਂਜੀ। ਤੇ ਆਹ ਹਨੀ ਆ, ਇਹ ਮੇਰੀ ਪਹਿਲੀ ਵਛੇਰੀ ਸੀਗੀ।
ਸਭ ਤੋਂ ਪੁਰਾਣੀ ਇਹ ਆ ਨਾ।
ਤੂੰ ਵੀ ਜਾਣਾ ਅੰਦਰ,
ਮਾਰਵਾੜੀ 'ਚ ਪਹਿਲੀ ਵਛੇਰੀ ਇਹ
ਤਿੰਨ ਪੈਰ ਵਾਈਟ, ਤਿੰਨ ਪੈਰ ਵਾਈਟ ਕਲਰ ਦਾ।
ਤੂੰ ਵੀ ਜਾ ਕੇ ਦੇਖ।
ਹਾਂਜੀ, ਮਾਰਵਾੜੀ 'ਚ ਪਹਿਲੀ ਵਛੇਰੀ ਮੈਂ ਆਹੀ ਲਈ ਸੀ।
ਉਹ ਆ ਗਈ ਉਹ ਪਿੱਛੇ।
ਨੂਰ, ਨੋ ਨਾ
ਉਈ,
ਓਏ,
ਥੱਪੜ।
ਦੰਦ ਕਿੱਦਾਂ ਕੱਢੇ ਨੇ ਉਹਨੇ।
ਤਾਂ ਕਰਕੇ ਕਰਦੀ ਇਹ ਊਂ ਵੀ ਘੋੜੀ ਕਾਲੀ ਪੈਂਦੀ ਹੈ ਥੋੜੀ। ਚੱਲ ਚਲੋ,
ਆਪਣਾ ਖਾ ਕੇ ਹੁਣ ਬਾਕੀਆਂ ਦਾ ਖਾ ਰਹੀ ਹੈ।
ਥੱਪੜ ਪੈਣਗੇ। ਇਹ ਆ ਨਾ ਚਾਹ ਬਹੁਤ ਲੜਾਈ ਚੱਲਦੀ ਆ, ਬਾਕੀ ਇਹ ਕਰਾਉਂਦੀ ਆ। ਚਲੋ ਤੇ
ਬੰਦੇ ਤੇ ਜਾਨਵਰ ਦਾ ਪਿਆਰ ਇੱਕ ਅਲੱਗ ਮਿਸਾਲ ਖੜੀ ਹੁੰਦੀ ਕਰਦੀ ਆ ਕੁੜੀ। ਦੇਖੋ,
ਇਹ ਤਾਂ ਹੁਣ ਤਾਂ ਜਿਵੇਂ ਮੈਂ ਨੇੜੇ ਨਹੀਂ ਸੀ ਕਦੇ ਹੁੰਦੀ, ਹੁਣ ਤਾਂ ਇਹਨੂੰ ਊਂ ਵੀ ਐਂਟਰ ਕਰ ਜਾਈਦਾ।
ਅੰਡਰਸਟੈਂਡਿੰਗ ਹੈ, ਜਿਵੇਂ ਰੱਖ ਰਹੀ ਹੈ ਜਾਨਵਰਾਂ ਨਾਲ, ਕਿੰਨੇ ਪਿਆਰ ਨਾਲ ਨਾਂ ਰੱਖੇ ਨੇ, ਕਿਵੇਂ ਪਾਲੇ ਜਾ ਰਹੇ ਆ,
ਇਹ ਇਹ ਤੇ ਆਹ ਘੋੜੀ, ਇਹ ਬਹੁਤ ਜ਼ਿਆਦਾ ਅਗਰੈਸਿਵ ਸੀ। ਜਿੱਦਣ ਅਸੀਂ ਆਹ ਘੋੜੀ ਲਿਆਂਦੀ ਹੈ ਨਾ, ਇਹਨੂੰ ਦੋ ਘੰਟੇ 'ਚ ਬਿੱਟ ਪਾਈ ਆ, ਇੰਨੀ ਕੁ ਜ਼ਿਆਦਾ ਅਗਰੈਸਿਵ ਸੀ।
ਹੂੰ। ਪਿੱਟ ਮਤਲਬ?
ਇਹਨਾਂ ਨੂੰ ਫੜਿਆ, ਮੂੰਹ 'ਚ ਬਿੱਟ
ਅੱਛਾ।
ਕਾਬੂ ਕੀਤਾ ਮਤਲਬ।
ਪਾਉਣੀ, ਕਾਬੂ ਕੀਤਾ। ਬਹੁਤ ਜ਼ਿਆਦਾ, ਦੋਵੇਂ ਬਹੁਤ ਅਗਰੈਸਿਵ ਸੀ। ਆਹ ਤਾਂ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਸ਼ਾਂਤ ਹੋ ਗਈ। ਮੈਂ ਰਾਈਡਿੰਗ ਵੀ ਜ਼ਿਆਦਾ ਇਹਦੇ ਤੇ ਹੀ ਕਰਦੀ ਹਾਂ। ਤੇ ਆਹ ਵਾਲੀ ਵੀ ਬਹੁਤ ਸ਼ਾਂਤ ਹੋ ਗਈ।
ਆ ਵੀ ਗਿਆ।
ਚੱਲ, ਥੱਪੜ ਪੈਣਗੇ ਹੁਣ ਤੇਰੇ।
ਉਹ ਹਾਂ,
ਦੇਖ ਲਓ, ਗੱਲ ਸਮਝਦੀ ਆ, ਉਹ ਕਹਿੰਦੀ ਥੱਪੜ ਪੈਣਗੇ, ਉਧਰ ਨੂੰ ਚਲੇ ਜਾਂਦੀ।
ਬੈਲਾਂ ਵਾਂਗੂ।
ਆਹੋ।
ਤੇ ਜਿਵੇਂ ਕੋਮਲ ਰਾਈਡ ਕਰਦੀ ਇਹਦੇ ਤੇ ਜ਼ਿਆਦਾ ਹੈ, ਸਾਰਿਆਂ ਤੇ ਕਰ ਕੀਤੀ ਹੋਈ ਹੈ ਤੂੰ?
ਹਾਂਜੀ, ਸਾਰਿਆਂ ਤੇ ਕਰ ਲੈਂਦੇ, ਇਹ ਤੇ ਵੀ ਕਰ ਲਈਦੀ ਆ। ਇਹ ਚਾਲ ਚੂਲ ਬਹੁਤ ਅੱਛੀ ਹੈ, ਭੱਜਦੀ ਬਹੁਤ ਆ, ਤਾਂ ਕਰਕੇ ਰਾਈਡਿੰਗ 'ਚ ਮੈਨੂੰ ਇਹ ਬੈਸਟ ਲੱਗਦੀ।
ਆਹ ਤਾਂ ਵਧੀਆ, ਜਿਹੜੀ ਜੀ ਕੀਤਾ ਡਿਫੈਂਡਰ ਤਾਂ ਉਹ ਚੱਕ ਲਈ, ਜੇ ਜੀ ਕੀਤਾ ਤਾਂ ਫੋਰਚੂਨਰ ਉਹ ਚੱਕ ਲਿਆ। ਜਿਹਦੇ
ਇਹ ਘੋੜੀ ਜਿਵੇਂ ਜੇ ਨਵੇਂ ਬੰਦੇ ਨੇ ਸਟਾਰਟ ਕਰਨਾ, ਉਹਦੇ ਲਈ ਬੈਸਟ ਆ। ਇਹ ਬਹੁਤ ਜਲਦੀ ਜ਼ਿਆਦਾ ਕਮਾਂਡ ਕਰ ਲੈਂਦੀ।
ਤੂੰ ਕਰਨੀ ਘੋੜਸਵਾਰੀ?
ਨਹੀਂ।
ਤੈਨੂੰ ਸ਼ੌਕ ਨਹੀਂ?
ਮੈਨੂੰ, ਮੈਂ ਤਾਂ ਹਰੀਆਂ ਵੇਲਾ ਪੁੱਛ ਵੀ ਆਈ ਸੀ ਇੱਕ ਵਾਰੀ ਘੋੜਸਵਾਰੀ ਦਾ।
ਉਹਦੇ ਚੜ ਜਾ ਉੱਤੇ
ਪਰ ਪਹਿਲੇ ਇੱਕ ਦਿਨ ਚ ਕਿੱਥੇ ਆਉਂਦੀਆਂ ਇਹ ਚੀਜ਼ਾਂ।
ਇਹਦੇ ਤੇ ਤਾਂ ਹੁਣੇ ਵੀ ਬੈਠ ਜੀ, ਕੁਛ ਨਹੀਂ ਕਰੂਗੀ, ਬਹੁਤ ਜ਼ਿਆਦਾ ਸਿਆਣੀ ਹੈ ਇਹ ਤਾਂ, ਬਹੁਤ ਹੀ ਜ਼ਿਆਦਾ।
ਕਰਕੇ ਦੇਖੀ ਟਰਾਈ।
ਨਹੀਂ, ਮੈਂ ਨਹੀਂ ਕਰ ਸਕਦੀ ਹਜੇ ਟਰਾਈ, ਮੈਂ ਪੰਜਾਬ ਟੂਰ ਪੂਰਾ ਕਰਨਾ ਹੈ।
ਜੇ ਗਿਰ ਗਈ, ਜੇ ਗਿਰ ਗਈ ਫਿਰ ਸਾਈਕਲ ਹੀ ਚੱਲੇ।
ਉਹ ਦੇਖੋ ਕਿਸ ਟਾਈਪ ਦਾ ਕਬੂਤਰ ਆ ਉਹ, ਬਲੈਕ ਕਲਰ ਦਾ।
ਇਹਨਾਂ ਦੇ ਵੀ ਅਲੱਗ ਅਲੱਗ ਟਾਈਪਸ ਹੁੰਦੇ।
ਆਹ ਕਿੰਨਾ ਹੁਣ, ਆਹ ਕਿਹੜਾ ਕਬੂਤਰ ਆ? ਭੂਰਾ ਜਿਹਾ
ਹਾਏ ਦੇਖੀ,
ਨੂਰ,
ਕਬੂਤਰ ਵੀ ਰੱਖੇ ਹੋਏ ਆ।
ਹਟ ਜਾ। ਇਹ ਸ਼ਿਕਾਰ।
ਇਹ ਉੱਡ ਉੱਡ ਕੇ ਆਪਣੇ ਆਪ ਵਾਪਸ ਆ ਜਾਂਦੇ ਨੇ ਕਬੂਤਰ।
ਹਾਂਜੀ, ਇੱਥੇ ਹੀ ਰਹਿੰਦੀ ਆ।
ਆਡੀ ਤਰ੍ਹਾਂ ਦਾ ਰੰਗ ਆ ਨਾ ਉਹਦਾ, ਦੇਖੋ।
ਹੁਣੇ ਚੋਗਾ ਪਾਵਾਂਗੇ, ਸਾਰਿਆਂ ਨੇ ਥੱਲੇ ਆ ਜਾਣਾ।
ਬਰਾਊਨ ਕੰਬਦਾ ਪਿਆ ਠੰਡ ਨਾਲ।
ਆ ਜਾਓ।
ਕਿੰਨਾ ਸੋਹਣਾ
ਹਨਾ, ਜੋ ਵੀ ਆ, ਪਰ ਕਲਰ ਦੇਖੋ ਉਹਦਾ ਅੱਡ ਹੀ ਆ।
ਕਬੂਤਰ ਹੈ, ਕਬੂਤਰੀ ਹੈ।
ਇਹ ਤਾਂ ਹਜੇ ਸਾਡੇ ਕੋਲ ਬਹੁਤ ਅੱਛੇ ਹੁੰਦੇ ਸੀ, ਇਹ ਬਿੱਲੀ ਖਾਣ ਲੱਗ ਪਈ। ਹੁਣ ਬਿੱਲੀ ਭਜਾਈ ਹੈ, ਹੁਣ ਤਾਂ ਫਿਰ ਵੀ ਵੱਧ ਗਏ।
ਹੂੰ।
ਜਿਹੜੇ ਬੱਚੇ ਆਉਂਦੇ ਸੀ ਬਿੱਲੀ ਖਾ ਜਾਂਦੀ ਹੁੰਦੀ ਸੀ ਕਿਉਂਕਿ
ਤਾਂ ਹੀ ਫਿਰ ਜਾਲੀ ਲਾਈ ਨਾ ਬੰਨਣ।
ਉਹ ਜਾਫੇ ਭਾਈ ਚੁੱਪ ਕਰ ਜਾ ਤੂੰ, ਉਹ ਕੁਛ ਨਹੀਂ ਕੁਛ ਨਹੀਂ
ਕਰਦੇ ਖੁੱਲਾ ਖੁੱਲਾ ਹੁੰਦਾ।
ਇਹ ਫਿਰ ਰਾਤ ਨੂੰ ਆ ਜਾਂਦੇ ਨੇ ਆਪਣੇ
ਕਰਦੇ ਅਸੀਂ, ਚੁੱਪ ਕਰ ਜਾ।
ਨਹੀਂ ਤਾਰਾ ਹਨੀ।
ਆਪ?
ਕਿਹਨੂੰ ਭੌਂਕੀ ਜਾਂਦਾ, ਇਹ ਤਾਂ ਕੰਮ ਕਰਦਾ ਬੰਦਾ ਇੱਥੇ ਦਾ ਹੀ।
ਹਾਂਜੀ।
ਰਾਤ ਨੂੰ ਫਿਰ ਆਪਣੇ ਆਪ ਆ ਜਾਂਦੇ ਇੱਧਰ?
ਆਪ ਇਹਨਾਂ ਨੂੰ ਜਦੋਂ ਪਤਾ ਲੱਗ ਗਿਆ ਹਨੇਰਾ ਹੋ ਗਿਆ, ਸਾਰੇ ਖੁੱਲੇ ਹੁੰਦੇ, ਖੁੱਡੇ ਕੋਲ ਆਪੇ ਆ ਜਾਂਦੇ ਆ।
ਹਾਂ, ਵੀ ਦਰਵਾਜ਼ਾ
ਇੱਥੇ ਹੀ ਆਇਆ, ਇਹ ਖੁੱਡਾ ਖੁੱਲ੍ਹਾ ਹੀ ਰਹਿੰਦਾ ਇਹ ਅੰਦਰ ਹੀ।
ਹਾਂਜੀ। ਹਾਂਜੀ, ਖੁੱਲੇ ਹੀ ਰਹਿੰਦੇ। ਰਾਤ ਨੂੰ ਤੇ ਕਰਦੇ ਕਿਉਂਕਿ ਬਿੱਲੀ ਕਰਕੇ ਸੁਬਾਹ ਛੱਡ ਦਿੰਦਾ। ਇੱਧਰ ਗੰਗਾ।
ਅੱਛਾ, ਉਹ ਦੂਜੀ ਵਾਈਟ ਵਾਲੀ।
ਹਾਂਜੀ।
ਹਾਂ, ਉਹਨੂੰ ਉਹਦਾ
ਆਹ ਉਹਦੀ ਪਾਣੀ ਵਾਲੀ ਖੁੱਲੀ ਹੈ। ਗੰਗੋ।
ਉਹ ਇਕੱਲਾ ਹੀ ਹੈ।
ਇਹਨੂੰ ਆ ਕਮਰਾ ਦਿੱਤਾ ਹੋਇਆ ਹੈ ਕੱਲੀ ਨੂੰ।
ਗੰਗੋ।
ਗੰਗਾ, ਆ ਜਾਓ।
ਇਹਨੂੰ ਸਮੈਲ ਤੋਂ ਪਤਾ ਲੱਗ ਜਾਣਾ ਉਹਨੂੰ ਵੀ ਕੋਈ ਹੋਰ ਬੰਦਾ ਆਇਆ ਹੈ ਨਾ।
ਗੰਗਾ।
ਅੱਖਾਂ ਕਿੰਨੀਆਂ ਸੋਹਣੀਆਂ ਉਹਦੀਆਂ ਨਾ, ਆਈ ਲੈਸ਼ਿਸ ਟਾਈਪ।
ਹਾਂਜੀ। ਆਪਣੀ ਅੱਖ ਦਾ ਡੇਲਾ ਨਹੀਂ ਬਣਿਆ ਹੋਇਆ।
ਅੱਛਾ, ਇਹ ਉਹ ਹੈ ਜਿਹੜੀ ਜਿਹਦਾ ਇੰਟਰਵਿਊ ਵੀ ਸੁਣਿਆ ਸੀ ਅਸੀਂ।
ਹਾਂਜੀ, ਮਾਸ ਆਇਆ ਹੋਇਆ ਆਪਣੀ ਜਿਵੇਂ ਅੱਖ ਦੀ ਕਾਲਾ ਕਾਲਾ ਘੇਰਾ ਹੁੰਦਾ ਨਾ, ਉਹਦੇ ਬਣਿਆ ਹੀ ਨਹੀਂਗਾ।
ਅੱਛਾ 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 ਅੱਛਾ। ਮੈਂ ਭੋਰਾ ਵੀ ਨਹੀਂ ਦਿਖਦਾ ਇਹਨੂੰ ਮਾੜਾ ਮੋਟਾ ਵੀ।
ਥੋੜੀ ਥੋੜੀ ਉਹਨੂੰ ਆਵਾਜ਼ ਸੁਣੀ ਜਾਂਦੀ।
ਦੇਖਦੀ ਤੇ ਪਈ ਆ ਵੀ ਕੋਈ ਹੋਰ ਆ।
ਇਹਨੂੰ ਇਕੱਲੀ ਜਗ੍ਹਾ ਦਿੱਤੀ ਹੋਈ ਹੈ ਵੀ ਕਿੰਨੇ ਟਾਈਮ ਤੋਂ ਵੀ ਇਹਨੂੰ ਪਤਾ ਵੀ ਕਿੱਥੇ ਖੁ ਆਪਣਾ ਖੁਰਲੀ ਹੈ, ਕਿੱਥੇ ਉਹ ਪਾਣੀ ਹੈ,
ਵੀ ਸੋਹਣੀ ਆ।
ਬਹੁਤ ਜ਼ਿਆਦਾ ਸੋਹਣੀ ਆ।
ਕਿੱਥੇ ਰੋਟੀ ਹੈ ਮਤਲਬ ਖਾਣ ਵਾਲੀ, ਉੱਥੇ ਹੀ ਆ ਕੇ ਖਾ ਲੈਂਦੀ ਕਿਉਂਕਿ ਦਿਖਦਾ ਨਹੀਂ ਇਹਨੂੰ।
ਜੇ ਇਹੀ ਸ਼ੇਰੀ ਨੂੰ ਦਿਖਦਾ ਹੁੰਦਾ ਤਾਂ ਇਹ
ਅਤੇ ਫਾਰਮ ਦੇ ਵਿੱਚ ਇਹਨੂੰ ਤਾਂ ਰੱਖਿਆ ਵੀ ਕਰਮਾਂ ਵਾਲੇ ਹੁੰਦੇ ਆ ਫਾਰਮ ਜਿੱਥੇ।
ਉਹਨਾਂ ਦੀ ਸੇਵਾ ਕਰਨੀ ਬਹੁਤ ਵੱਡੀ ਗੱਲ ਆ।
ਹੂੰ
ਕਿਸੇ ਵੀ ਜਾਨਵਰ ਦੀ ਉਹ ਕੁੱਤੇ ਨੂੰ ਵੀ ਏਦਾਂ ਦੇ ਨੂੰ ਰੱਖ ਲੋਗੇ ਨਾ ਇੱਕ ਤਰ੍ਹਾਂ ਨਾਲ, ਉਹ ਸੇਵਾ ਹੀ ਆ।
ਹਾਂਜੀ। ਕਿਉਂਕਿ ਇਹਨਾਂ ਨੂੰ ਤਾਂ, ਇਹਨੂੰ ਵਿਚਾਰੇ ਨੂੰ ਤਾਂ ਦਿਖਦਾ ਹੀ ਨਹੀਂਗਾ।
ਹੂੰ।
ਹੂੰ
ਮੋਸਟਲੀ ਲੋਕ ਸਾਂਭ ਨਹੀਂ ਕਰਦੇ।
ਹੂੰ।
ਉਹ ਚੋਗਾ ਨਹੀਂ ਨਾ।
ਅਤੇ ਤੁਸੀਂ ਰੱਖਿਆ ਹੋਇਆ ਇਹਨੂੰ ਨਾ।
ਹਾਂਜੀ।
ਚਲੋ ਬਹੁਤ ਵਧੀਆ ਇਹ ਤੇ।
ਤਾਂ ਬਹੁਤ ਕਰਮਾਂ ਵਾਲੀ ਹੈ, ਸਿਆਣੀ ਵੀ ਬਹੁਤ ਨਾ ਬੇਟੇ।
ਉਹਨੂੰ ਕੀ ਉਹਨੂੰ ਕਹਿੰਦੇ ਹੁੰਦੇ ਆ, ਇਹਨਾਂ ਨੂੰ ਨਵਾਉਂਦੇ ਵੀ ਉਹਨਾਂ?
ਨਵਾਂਦੇ ਵੀ। ਇਹ ਇਹ
ਆ ਜਾਓ ਪੁੱਤ, ਆ ਜਾਓ, ਆ ਜਾਓ।
ਆ ਜਾਓ ਬਾਈ।
ਭੱਜਦੀ ਹੈ। ਇਹ ਖੁਦ ਮਤਲਬ ਵਿਚਾਲੇ ਖਲੋ ਜਾਂਦਾ ਇੱਕ ਬੰਦਾ ਸਾਈਡ ਤੇ ਭੱਜਦੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ
ਦੋ ਪੱਟੇ ਵੀ।
ਪੱਖੇ ਵੀ ਲਾਏ, ਪੱਖੇ ਵੀ ਲਾਏ ਹੋਏ ਨੇ ਉੱਪਰ, ਚੈੱਕ ਕਰੋ।
ਸੁਣਾਓ।
ਹਾਂ, ਇਹ ਗਰਮੀ ਮੱਛਰ ਜ਼ਿਆਦਾ ਹੋ ਜਾਂਦਾ,
ਪੱਖੇ ਫਿਰ ਗਰਮੀ 'ਚ ਲਾਉਣੇ ਪੈਂਦੇ, ਮੱਛਰ ਜ਼ਿਆਦਾ ਹੋ ਜਾਂਦਾ।
ਹਾਂ,
ਫਿਰ ਉਹ ਵੱਡੇ ਪੱਖੇ ਮੱਛਰ ਨਹੀਂ ਆਉਣ ਦਿੰਦੇ। ਹੁਣ ਖੇਡੂਗੀ।
ਪਹਿਲੀ ਰੋਟੀ ਨਹੀਂ ਖਾਧੀ ਤੂੰ ਆਪਣੀ?
ਹੁਣ ਆ ਨੇੜੇ ਆ ਗਈ ਕੈਲੀ, ਤਾਂ ਕਰਕੇ ਖੇਡੂਗੀ ਇਹ ਦੋਵੇਂ।
ਹਾਂਜੀ, ਪਹਿਲਾਂ ਕੈਲੀ ਕਰਕੇ ਉਹ ਮਸਤ ਦੀ ਨੋ।
ਹਾਂ,
ਜਿਨ੍ਹਾਂ ਨੂੰ ਕਹੀਏ ਨਾ ਕਿ ਇਹ ਜਿਵੇਂ ਤੁਸੀਂ ਓਪਰੇ ਹੋ ਤੇ ਇਹਨਾਂ ਨੂੰ ਕਹੀਏ ਕਿ ਮਾਰਦੇ ਆ, ਅੱਗੋਂ ਤੇ ਤੁਹਾਨੂੰ ਪਊ। ਤੁਸੀਂ ਇੱਥੇ ਕਾਇਓ, ਇੱਥੇ ਕਰ। ਇਹ ਮਾਰਦੇ ਆ ਮੈਨੂੰ, ਇਹ ਮਾਰਦੇ ਆ, ਇਹ ਵਾਲੇ ਮਾਰਦੇ ਆ, ਇਹ ਮਾਰਦੇ ਆ। ਓਏ ਇੱਧਰ ਧਿਆਨ ਕਰ, ਮਾਰਦੇ ਆ ਮੈਨੂੰ।
ਇਹਦਾ ਕੈਲੀ ਵੱਲ ਤੇ ਉਹ ਕੈਲੀ ਵੱਲ ਧਿਆਨ ਆ ਇਹਦਾ।
ਕੀ ਲੈਣਾ ਤੂੰ? ਇਹ ਮਾਰਦੇ ਆ ਮੈਨੂੰ, ਮਾਰਦੇ ਆ,
ਕੈਲੀ ਤੋਂ ਬਿਨਾਂ ਇਹਨੂੰ ਕੁਛ ਨਹੀਂ ਦੀਦਾ ਪਿਆ।
ਇਹ ਥੋੜ੍ਹਾ ਜਿਹਾ ਉਹ ਖੇਡਦਾ, ਖੇਡਦੀ ਹੈ।
ਇਹ ਮਾਰਦੇ ਆ। ਓਏ ਲੈ, ਗੱਲ ਹੀ ਨਹੀਂ ਸੁਣਨੀ।
ਪਈ ਅੱਜ ਕੋਈ।
ਇਹ ਉਹ ਨਿਆਣਾ ਜਿਹੜਾ ਜਦੋਂ ਕੋਈ ਆਉਂਦਾ ਨਾ ਉਦੋਂ ਬੇਇੱਜ਼ਤੀ ਕਰਾਉਂਦੇ ਨੇ। ਪਹਿਲਾਂ ਗੱਲ ਮੰਨ ਲੈਣਗੇ, ਜਦੋਂ ਕੋਈ ਆਉਂਦਾ ਉਦੋਂ ਬੇਇੱਜ਼ਤੀ ਕਰਾਉਂਦੇ। ਉਹ ਨਿਆਣਾ ਹੈ ਉਹ ਤੇਰੀ।
ਨੋ,
ਸਟੰਟ ਚੈੱਕ ਕਰੋ ਉਹਦੇ।
ਓਏ ਹੋਏ।
ਇਹ ਰਾਤ ਨੂੰ ਨਾ ਨਾ ਫਿਰ ਹੁਣ ਮੱਛਰ ਮਸਤ ਮਸਤ ਜਾਏਂਗੀ।
ਕਹਿੰਦੀ ਖਡਾ ਲਾ ਉਹਨੂੰ ਵਿਚਾਰੀ ਨੂੰ ਹੈ ਕਹਿੰਦੀ।
ਕੈਲੀ ਦੇ ਤੋਂ ਤੰਗ ਹੁੰਦੀ।
ਪਹਿਲਾਂ ਮੈਂ ਅੰਦਰੋਂ ਦੇਖ ਰਿਹਾ ਸੀਗਾ, ਉੱਪਰ ਸੀਗੇ ਕੰਧ ਤੇ ਇਹ, ਮੈਨੂੰ ਲੱਗਿਆ ਕਿਤੇ ਬਾਹਰੋਂ ਆਇਆ।
ਤੰਗ ਹੁੰਦੀ ਹੈ ਫਿਰ ਇੱਥੇ ਤੱਕ ਪਹੁੰਚਦੀ ਤਾਂ ਨਹੀਂ ਹੋਣੀ ਇਹ ਕਾਲੀ ਤੱਕ।
ਹਾਂ, ਕੈਲੀ ਨੂੰ ਤਾਂ ਐਂ ਕਿ ਇਹ ਕਾਹਤੋਂ ਇਹਨੂੰ ਉੱਥੇ ਬੰਨਿਆ। ਕੈਲੀ ਨੂੰ ਆਏ ਕਿ ਮੈਨੂੰ ਖੁੱਲ੍ਹਾ ਇਹ ਖੇਡਣ ਨਹੀਂ ਦਿੰਦੀ, ਇਹਨੂੰ ਪਾਸੇ ਨਹੀਂ ਜਾਣ ਦਿੰਦੀ।
ਤੇ ਦੋਵੇਂ ਖੋਲ ਕੇ ਆਪਣਾ ਖੇਡਦੇ ਨੇ ਆਪਸ 'ਚ।
ਇਹ ਹਾਂਜੀ ਆਪ ਇਹ ਕੈਲੀ ਨੂੰ ਇਹ ਤੰਗ ਕਰਦੀ ਆ।
ਸਾਈਕਲ ਚਲਾ ਚਲਾ ਕੇ ਇੰਨੇ ਸਾਈਕਲ ਚਲਾ ਚਲਾ ਕੇ ਇੰਨੇ ਪਤਲੇ ਹੋਣਾ ਆਪਾਂ, ਐਂਟ ਬੂਸੀਆਂ ਮਾਰਨੀਆਂ।
ਇਹ ਤਾਂ ਟਿਕਦੀ ਨਹੀਂ।
ਕਹਿੰਦੀ ਬਿੱਲੋ ਤੰਗ ਕਰਦੀ ਤੈਨੂੰ?
ਇਹ ਜਰਮਨ ਸ਼ੈਫਰਡ ਅਕਲ ਵਾਲੀ ਹੁੰਦੇ ਨੇ ਇਹ ਬਸ।
ਘੋੜਿਆਂ ਦਾ ਬਹੁਤ ਸ਼ੌਂਕ ਹੈ ਇਹਨੂੰ।
ਇਹਨੂੰ
ਇਹ ਬਾਹਰ ਘੋੜਾ ਭੱਜੂਗਾ, ਕੰਨ ਤੇ ਕਲੂਸੀਆਂ ਮਾਰੂਗੀ।
ਦੇਖ ਲਓ, ਜਾਨਵਰ ਨਾਲ ਪਿਆਰ ਦੀ ਮਿਸ ਮਿਸਾਲ ਬਾਂਦਰ ਵੀ, ਡੋਗੀ ਵੀ। ਡੋਗੀ ਇੱਕ ਤਰ੍ਹਾਂ ਦੇ ਨਹੀਂ, ਤਿੰਨ ਚਾਰ ਬਰੀਡਾਂ ਨੇ। ਇੱਕ ਉਹ ਜ਼ਾਫਾ ਦਿਖਾਉਂਦਾ ਤੁਹਾਨੂੰ, ਉਹ ਉਹ ਤਾਂ ਦੇਖਣ ਵਾਲਾ ਬਸ, ਖੇਡਣ ਵਾਲਾ ਨਹੀਂ ਹੈਗਾ।
ਉਹ ਤਾਂ ਉਹ ਵੀ ਦੂਰੋਂ ਦੂਰੋਂ ਦੇਖਣ ਵਾਲਾ ਆ।
ਦੂਰੋਂ ਦੂਰੋਂ ਦੇਖਣ ਵਾਲੀ ਚੀਜ਼ ਆ ਉਹ। ਕਬੂਤਰ ਅਲੱਗ ਅਲੱਗ ਤਰ੍ਹਾਂ ਦੇ ਤੇ ਕਿੰਨੇ ਘੋੜੇ ਘੋੜੀਆਂ, ਨਜ਼ਾਰੇ ਵਾਲੀ ਚੀਜ਼।
ਇਹਨੂੰ ਗਰਮੀ ਲੱਗਣ ਦੀ ਇੰਨੀ ਠੰਡ 'ਚ।
ਸਾਰਿਆਂ ਨਾਲ ਇਹਦਾ ਪਿਆਰ ਕੋਮਲ ਦਾ।
ਚਿੰਗੜੀ।
ਇਹ ਤਾਂ ਬਹੁਤ ਸ਼ਾਂਤ, ਇਹ ਮੈਨੂੰ ਪਸੰਦ ਆਈ ਯਾਰ, ਇਹ ਮੈਨੂੰ ਪਸੰਦ ਹੈ।
ਤੁਹਾਡਾ ਵਹਿਮ ਦੂਰ ਹੋ ਗਿਆ ਕਿਉਂਕਿ ਇਹਨੇ ਤੁਹਾਨੂੰ ਵੱਢਿਆ ਸੀਗਾ ਪਹਿਲਾਂ।
ਉਹ ਬੰਨ ਕੇ, ਜਿੰਨੇ ਮੈਨੂੰ ਵੱਢਿਆ ਸੀ ਨਾ, ਬੰਨ ਕੇ ਰੱਖਦੇ ਸੀਗੇ ਯਾਰ ਬਹੁਤ ਜ਼ਿਆਦਾ।
ਹਾਂ ਪੁੱਤ।
ਬਿੱਲੋ ਕੋਲ ਜਾਇਓ, ਪਾਪਾ ਕੋਲ ਬਾਹਲਾ ਕਰਦੀ ਆ।
ਹੈਲੋ, ਆ ਜਾ।
ਕਰ ਹੀ ਨਹੀਂ ਰਹੀ ਅੱਜ। ਹੁਣ ਤੁਸੀਂ ਕਹੇ ਮੈਨੂੰ ਮਾਰਦਾ, ਧਿਆਨ ਹੀ ਨਹੀਂ ਹੈਗਾ ਇਹਦਾ।
ਇਹ ਮਾਰਦਾ ਮੈਨੂੰ, ਇਹ ਮਾਰਦਾ ਵੇ,
ਉਹਦੇ
ਓਏ
ਮਾਰਦਾ ਹੈ, ਮਾਰਦਾ ਹੈ।
ਅੱਜ ਕਰ ਨਹੀਂ ਰਹੀ ਬਾਹਲਾ ਰਿਐਕਟ।
ਕਰੂਗਾ।
ਹੌਲੀ ਹੌਲੀ ਚਾਰਜ ਹੋਏਗੀ।
ਹਲੇ ਅੱਜ ਨਾ ਧਿਆਨ ਇਹਦਾ ਹੋਰ ਕਿਸੇ ਪਾਸੇ ਆ, ਪਤਾ ਨਹੀਂ ਕਿਉਂ।
ਇਹ ਮੇਰੇ ਲਾਗੇ ਨਹੀਂ ਕਿਸੇ ਨੂੰ ਆਉਣ ਦਿੰਦੇ। ਹੈ ਆਪਦੇ ਕਮਰੇ ਚੱਲ, ਚੱਲ ਕਮਰੇ 'ਚ।
ਇੱਥੇ ਜਾ ਕੇ ਸੋ ਜਾਣਾ ਨੇ ਆਪੇ ਹੀ।
ਮੈਂ ਇੱਥੇ ਸੌਂ ਰਾਤ ਨੂੰ ਕੰਬਲ ਲੈ ਕੇ ਜਿਵੇਂ ਆਪਾਂ ਬੁੱਕਲ ਮਾਰਦੇ ਆ ਨਾ, ਐ ਬੁੱਕਲ
ਹਾਂ,
ਸੜੀ ਇਸ ਵੇਲੇ ਬਹੁਤ ਪੈਂਦੀ ਆ।
ਮਾਰ ਲੈਂਦੀ ਉੱਤੇ,
ਉੱਤਰੀ
ਆਪ ਹੀ ਬੁੱਕਲ ਮਾਰ ਲੈਂਦੀ ਹੈ।
ਆਹ ਬੁੱਕਲ ਮਾਰ ਲੈਂਦੀ ਉੱਤੇ।
ਖੋਲੋ ਜੀ, ਕੈਲੀ ਨੂੰ ਖੋਲੋ।
ਇਹਦਾ ਭਾਰ ਕਿੰਨਾ ਕੁ ਹੋ ਜਾਂਦਾ ਜਰਮਨ ਸ਼ੈਫਰਡ ਦਾ?
ਵਾਹਿਗੁਰੂ ਵਾਹਿਗੁਰੂ।
ਇਹਨੂੰ ਮੈਂ ਕਦੀ ਤੋਰਿਆ ਹੀ ਨਹੀਂ।
ਸ਼ਿਕਾਰੀ ਕੁੱਤਾ ਹੈ ਵੀ, ਪਰ ਚਲੋ ਆਪਣੇ ਨਾਲ ਥੋੜ੍ਹੀ ਜਿਹੀ ਦੋਸਤੀ ਹੋ ਗਈ ਹੈ ਹਲਕੀ ਹਲਕੀ।
ਬੰਦਾ ਇਹ ਜਰਮਨ ਸ਼ੈਫਰਡ ਦਾ।
ਉਹ ਜਿਹੜੇ ਦੋ ਜਾਣੇ ਨੇ ਉਹ ਊਤ ਨੇ ਬਹੁਤ, ਉਹ ਨਹੀਂ ਭਰਾ ਬਹੁਤ ਖੇਡਣ ਦੇ ਆਪਸ 'ਚ।
ਹੁਣ ਸਾਨੂੰ ਦੇਖ ਕੇ ਫੇਰ ਇਹਦੇ ਦੰਦਾਂ ਝਾੜੂਗੀ।
ਚਾਰਾ ਪਾਉਂਦੇ ਹੋਏ ਭਾਈ ਲਾਉਂਦੇ ਹੋਏ ਆਪਣੀ ਸਫਾਈ ਵਾਲਾ ਕੰਮ।
ਸਾਰੀ ਆਹ ਟਾਈਲਾਂ ਹੀ ਆ ਨਾ ਦੋ।
ਚਲੋ ਉੱਧਰ ਚੱਲਦੇ ਆ ਨੇੜੇ, ਜਾਫੇ ਨੂੰ ਮਿਲਦੇ ਆ।
ਜਾ, ਖਤਰਨਾਕ ਬੰਦਾ।
ਇਹ ਕੱਲ ਦੇ ਭੌਂਕੀ ਜਾਂਦੇ, ਭੌਂਕੀ ਜਾਂਦੇ, ਬਹੁਤੇ ਭੌਂਕੀ ਜਾਂਦੇ, ਭੌਂਕੀ ਜਾਂਦੇ ਯਾਰ। ਇਹਨਾਂ ਨੂੰ ਪਤਾ ਨਹੀਂ ਲੱਗਿਆ ਆਪਾਂ ਆਹ ਤੇ ਸ਼ਰੀਫ ਆ ਇਹ। ਹਾਂ ਹਾਂ ਹਾਂ, ਜਾਈ ਨੇੜੇ ਫੋਟੋ ਖਿੱਚ।
ਛੋਟਾ ਪਤਾ ਕੀ ਕਰਦਾ? ਨਾ ਜੀ ਨਾ, ਮੈਂ ਨਹੀਂ ਜਾਂਦੀ।
ਨੋ।
ਅੱਖਾਂ ਤੇ
ਉਲਝਿਆ ਹੋਇਆ ਮੈਂ
ਆਹ ਜਿੰਦੜੀ ਛੇੜਦਾ
ਬਹੁਤ ਜ਼ਿਆਦਾ।
ਹੈਂ, ਕੀ ਕਰਦਾ?
ਛੇੜਦਾ ਆ ਆ ਸ਼ੈਤਾਨ ਆ।
ਆਹ ਵਾਲਾ
ਆ ਲੁੱਤੀ ਲਾਂਦਾ ਏ, ਆ ਨਿੱਕਾ ਜਿਹਾ ਲੁੱਤੀ ਲਾਂਦਾ, ਫਿਰ ਉਹ ਮਗਰ ਲੱਗ ਜਾਂਦਾ।
ਹਾਂ, ਇਹ ਸਮਝਾ ਦਿਆ ਕਰ ਮਾੜਾ ਮੋਟਾ ਇਹਨਾਂ ਨੂੰ।
ਇਹਦੀ ਵੀ ਜਾਂਦੀ
ਬਾਕੀ ਆ ਮਾਹੌਲ ਹੈ ਜੀ।
ਮੇਰੀ ਮਾਂ ਇਹਦੇ ਕੋਲੇ ਚਲੀ ਗਈ ਆ।
ਆ ਕੋਮਲ, ਆ ਕੁੜੀ ਦਾ ਨਾਮ ਕੋਮਲ, ਕੋਮਲ ਸਟੱਡ ਫਾਰਮ।
ਸਮਝਾਉਂਦੀ ਕਾਹਤੋਂ ਨਹੀਂ ਇਹਨਾਂ ਨੂੰ?
ਤੇ ਜਿਹੜੇ ਘੋੜਿਆਂ ਦਾ ਸ਼ੌਕੀਨ ਉਹਨਾਂ ਨੇ ਜ਼ਰੂਰ ਦੇਖਿਆ ਹੋਣਾ ਆਹ ਕੁੜੀ ਨੂੰ।
ਨੋ ਸਾਫ।
ਠੀਕ ਹੈ,
ਐਵੇਂ ਭੌਂਕਦਾ ਹੁੰਦਾ ਪਾਗਲਾਂ ਵਾਂਗੂ।
ਉਹ ਠੀਕ ਹੈ ਭਰਾਵੋ, ਠੀਕ ਹੈ, ਉਹ ਠੀਕ ਹੈ, ਉਹ ਠੀਕ ਹੈ, ਚਲੇ ਜਾਂਦੇ ਚਲੇ ਜਾਂਦੇ ਚਲੇ ਜਾਂਦੇ ਅਸੀਂ ਚਲੇ ਜਾਂਦੇ। ਉਹ ਰੱਸੀ ਉਹਦੀ ਟਾਈਟ ਹੈ ਨਾ,
ਹਾਂਜੀ, ਟਾਈਟ ਆ।
ਜੇ ਬਾਈ ਚਾਂਸ ਖੁੱਲ ਗਿਆ ਤਾਂ ਕੀ ਹੋਊਗਾ ਸਾਡਾ?
ਭੱਜਣ ਵੀ ਨੀ ਦੇਣਾ।
ਹੈਂ,
ਕੋਈ ਨਹੀਂ, ਫੜ ਲਾਂਗੇ, ਖੁੱਲਦਾ ਹੀ ਨਹੀਂ ਪਹਿਲੀ ਗੱਲ।
ਭੱਜ ਹੀ ਨਹੀਂ ਹੋਣਾ ਆਪਣੇ ਤੋਂ।
ਇਹ ਕੱਚਾ ਹੀ ਚਬਾ ਦਿੰਦਾ ਨੇ।
ਨਾ ਬਸ ਕਰ ਜਾ ਹੁਣ।
ਤੇ ਦੋ ਵੀ ਨੀ ਆਲੇ ਦੁਆਲੇ ਫੜਕਣ ਦਿੰਦੀ ਪਰ ਇਹ ਜਾ।
ਹੂੰ ਤੇ ਕੋਮਲ, ਜਾਨਵਰਾਂ ਨਾਲ ਇੰਨਾ ਪਿਆਰ, ਭਾਂਤ ਭਾਂਤ ਦੇ ਜਾਨਵਰ ਰੱਖੇ ਤੇ ਇੱਥੇ ਹਨਾ, ਡੋਗੀ ਵੀ ਤਿੰਨ ਚਾਰ ਤਰ੍ਹਾਂ ਦਾ, ਜਾਫਾ ਵੀ ਹੈ ਖਤਰਨਾਕ, ਇੰਨੇ ਘੋੜੇ ਹਨਾ।
ਹਾਂਜੀ। ਹਾਂਜੀ।
ਤੇ ਐਨ ਰੋਟਵੀਲਰ ਹੋਏ ਪਰ ਦੇਖਿਆ ਨੀਗਾ,
ਹਜੇ ਇੱਕ ਰੋਟ ਵੀਲਰ ਆ। ਹਾਂ, ਉਹ ਉੱਪਰ ਆ।
ਉਹ
ਦੇਖਣ ਦਾ ਮੌਕਾ ਮਿਲੂ ਉਹਨੂੰ?
ਦੇਖ ਲਾਂਗੇ, ਪਰ ਉਹਨੇ ਨੇੜੇ ਨਹੀਂ ਜਾਣ ਦੇਣਾ।
ਨੇੜੇ ਨਹੀਂ ਜਾਣ ਦੇਣਾ, ਚਲੋ ਰਹਿਣ ਹੀ ਦਿੰਦੇ ਉਹਨੂੰ ਤਾਂ ਫਿਰ ਤਾਂ ਦੂਰ ਦੂਰ ਹੀ ਠੀਕ ਹੈ।
ਬੜਾ ਡੇਂਜਰਸ ਆ ਬਹੁਤ ਜ਼ਿਆਦਾ।
ਤੇ ਫਿਰ ਕਿਵੇਂ ਲੱਗਦਾ ਵੀ ਇਹ ਲੱਗਦਾ ਤੈਨੂੰ ਇਹਨਾਂ ਤੋਂ ਬਿਨਾਂ ਤੇਰੀ ਜ਼ਿੰਦਗੀ ਅਧੂਰੀ ਆ?
ਬਹੁਤ ਜ਼ਿਆਦਾ ਦੂਰੀ ਹੈ, ਮਤਲਬ ਇੰਨਾ ਬਿਨਾਂ ਐਕਸਪੈਕਟ ਹੀ ਨਹੀਂ ਕਰ ਸਕਦੇ।
ਹਾਂ,
ਫੈਮਿਲੀ ਮੈਂਬਰਸ ਹੀ ਆ ਆਪਣੇ ਹੁਣ ਇਹ।
ਮੈਂ ਤੂੰ ਵੀ ਇੰਨੀ ਨਿੱਕੀ ਆ ਹਜੇ, ਜ਼ਿਆਦਾ ਉਮਰ ਹੈ ਨਹੀਂ ਤੇਰੀ, ਪੰਦਰਾਂ ਸੋਲਾਂ ਸਾਲ ਦੀ ਉਮਰ ਕੋਈ ਜ਼ਿਆਦਾ ਹੁੰਦੀ ਨਹੀਂ, ਤੇ ਤੂੰ ਇਹਨਾਂ ਨਾਲ ਹੀ ਮਤਲਬ ਕਿਸ ਤਰ੍ਹਾਂ ਨਾਲ ਵੱਡੀ ਹੋਈ ਆ ਨਾ, ਛੇ ਸੱਤ ਸਾਲ ਦੀ ਉਮਰ 'ਚ ਸ਼ੁਰੂ ਕਰਤਾ ਸੀਗਾ।
ਹਾਂਜੀ। ਹਾਂਜੀ। ਹਾਂਜੀ, ਹੁਣ ਤਾਂ ਮਤਲਬ ਇਹ ਫੈਮਿਲੀ ਮੈਂਬਰ ਹੀ ਹੈ, ਇਹਨਾਂ ਬਿਨਾਂ ਆਪਾਂ ਕੁਛ ਐਕਸਪੈਕਟ ਨਹੀਂ ਕਰ ਸਕਦੇ।
ਹਾਂ, ਤੇ ਸਾਰਾ ਹੀ ਪਰਿਵਾਰ ਜਿਵੇਂ ਜਾਨਵਰਾਂ ਨੂੰ ਇੰਨਾ ਪਿਆਰ ਕਰਦਾ ਨਾ।
ਇਹ ਸਾਰੇ ਹੀ ਬਹੁਤ ਜ਼ਿਆਦਾ ਮਤਲਬ ਅਟੈਚਡ, ਬਹੁਤ ਜ਼ਿਆਦਾ, ਤੇ ਮੋਹ ਵੀ ਬਹੁਤ ਕਰਦੇ ਆ।
ਹਾਂ ਹਾਂ
ਤੇ ਅੱਗੇ ਹੋਰ ਪਲਾਨ ਹੈਗਾ ਹੋਰ ਲੈ ਕੇ ਆਉਣ ਦਾ?
ਇਹ ਤਾਂ ਐਂ ਚੱਲਦੇ ਰਹਿਣਾ, ਜਿਵੇਂ ਹਰੇਕ ਸਾਲ ਬੱਚੇ ਆਉਂਦੇ ਆ, ਤਾਂ ਹੁਣ ਆਹ ਬੱਚੇ ਆਪਾਂ ਘਰੇ ਤਿਆਰ ਕਰਾਂਗੇ ਤਾਂ ਉੱਦਾਂ
ਹੂੰ
ਫਿਰ ਉਸ ਤੋਂ ਬਾਅਦ ਸੇਲ।
ਹੀ। ਹਾਂ, ਨਹੀਂ, ਸੇਲ ਦਾ ਵੀ ਨਹੀਂ ਹੁੰਦਾ।
ਫਿਰ ਜਦੋਂ
ਕਈ ਵਾਰੀ ਹੁਣ ਜਿਵੇਂ ਰੁਕਮਣੀ ਆ, ਮੁਹੱਬਤ ਆ, ਇਹ ਵਿਸ਼ੇਰੀਆਂ ਗਾਂ ਮਤਲਬ ਆਪਣੇ ਫਾਰਮ ਦਾ ਹੀ ਨਾਮ ਬਣੂਗਾ ਇਹਨਾਂ ਨਾਲ।
ਹਾਂ।
ਤਾਂ ਇਹਨਾਂ ਨੂੰ
ਇੱਧਰ ਥੋੜ੍ਹਾ ਨੇੜੇ ਹੋ ਜਾ, ਦੋਵੇਂ ਜਾਣੇ ਆ ਜਾਓਗੇ।
ਇਹਨਾਂ ਨੂੰ ਆਪਾਂ ਤਿਆਰ ਵੀ ਕਰਾਂਗੇ, ਫਿਰ ਇਹਨਾਂ ਤੋਂ ਗਾਂਹ ਮਤਲਬ ਬੱਚੇ ਲਵਾਂਗੇ, ਤਾਂ ਉਹ ਬਰੀਡ ਇੰਪਰੂਵਮੈਂਟ ਹੋ ਜੂਗੀ, ਕਿਉਂਕਿ ਖੁਦ ਇਹ ਕਾਲੇ ਕੰਟੇ ਦੀ ਆ, ਇਹਦੀ ਮਾਂ ਜਿਹੜੀ ਉਹ ਰੈਂਬੋ ਦੀ ਆ, ਤਾਂ ਕਾਲਾ ਕੰਟਾ ਬਹੁਤ ਫੇਮਸ ਸਟੈਲੀਅਨ ਆ।
ਹਾਂ, ਐਕਸ ਐਕਸਪੈਰੀਮੈਂਟ ਵੀ ਚੱਲਦਾ ਰਹਿੰਦਾ ਇੱਦਾਂ,
ਐਕਸਪੈਰੀਮੈਂਟ ਕਿਵੇਂ?
ਜਿਵੇਂ ਮੀਟਿੰਗ ਵਗੈਰਾ, ਘੋੜੇ ਘੋੜੇ ਜਿਵੇਂ ਅਲੱਗ ਅਲੱਗ?
ਉਹ ਆਏਂ ਆ ਕਿ ਹੁਣ ਸਾਨੂੰ ਪਤਾ ਕਿ ਸਾਡੀ ਘੋੜੀ ਕੀ ਚੀਜ਼ ਪੈਦਾ ਕਰ ਸਕਦੀ ਆ, ਤਾਂ ਅਸੀਂ ਖੁਦ ਚੂਜ਼ ਕਰਨਾ ਕਿ ਉਹਦੇ ਲਈ ਕਿਹੜਾ ਘੋੜਾ ਬੈਸਟ ਆ।
ਅੱਛਾ ਅੱਛਾ, ਨੌਲੇਜ ਦੀ ਗੱਲ ਆ ਸਾਰੀ ਇਹ ਹੈ ਨਾ।
ਹਾਂਜੀ, ਨੌਲੇਜ ਦੀ ਗੱਲ ਆ।
ਫਿਰ ਜਦੋਂ ਜਾਂਦੇ ਨੇ ਇੱਥੋਂ ਦੀ ਹੈ ਨਾ, ਕਿਤੇ ਭੇਜਣੇ ਹੁੰਦੇ ਨੇ ਤਾਂ ਦੁੱਖ ਤਾਂ ਬੜਾ ਲੱਗਦਾ ਹੋਣਾ, ਕਾਲਜਾ ਬਾਹਰ ਨੂੰ ਆਉਂਦਾ ਹੋਣਾ ਉਦੋਂ।
ਹਾਂਜੀ। ਪਰਟੀਕੂਲਰ।
ਬਰੀਡ ਆਪਾਂ ਬਹੁਤ ਘੱਟ ਕੋਈ ਸੇਲ ਹੀ ਨਹੀਂ ਕਰਦੇ।
ਪਾਲੇ ਹੁੰਦੇ ਨੇ ਇਹਨਾਂ ਕੋਲੇ। ਹਾਂ
ਬੱਚੇ ਤਾਂ ਹਰੇਕ ਸਾਲ ਬਰੀਡ ਹੁੰਦੇ ਆ, ਤਾਂ ਉਹਨਾਂ ਚੋਂ ਇੱਕ ਦੋ ਭਾਵੇਂ ਸੇਲ ਕਰ ਦਈਏ, ਉੱਦਾਂ ਰੱਖਦੇ ਹਾਂ।
ਹਾਂ
ਜਿਵੇਂ ਇੱਕ ਵਾਰੀ ਸਾਡੀਆਂ ਵਛੇਰੀਆਂ ਗਈਆਂ ਸੀ ਆਂਧਰ ਪ੍ਰਦੇਸ਼, ਇੱਕ ਵਛੇਰਾ ਗਿਆ ਸੀ ਮਹਾਰਾਸ਼ਟਰ ਅਤੇ ਇੱਕ ਸਮਰਾਟ ਉਹ ਗਿਆ ਸੀ ਗੰਗਾ ਨਗਰ।
ਇੰਨੀ ਦੂਰ। ਸਮਰਾਟ ਤਾਂ ਮੈਂ ਬਹੁਤ ਸੁਣਿਆ ਹੈ।
ਹਾਂਜੀ, ਉਹ ਬਹੁਤ ਚੰਗਾ ਸੀਗਾ। ਪਰ ਉਦੋਂ ਥੋੜ੍ਹਾ ਜਿਹਾ ਮਤਲਬ ਪਾਪਾ ਵੀ ਬਿਮਾਰ ਰਹਿੰਦੇ ਸੀ, ਫਿਰ ਦੋ ਘੋੜੇ ਸਾਂਭਣੇ ਬਹੁਤ ਔਖੇ ਆ ਇਕੱਠੇ।
ਹੂੰ
ਹੁਣ ਦੋ ਘੋੜੇ ਨੇ?
ਨਹੀਂ, ਹੁਣ ਸ਼ਾਨ ਹੀ ਆ ਇਕੱਲਾ ਆਪਣੇ ਕੋਲ।
ਕੱਲਾ ਇੱਕ ਹੀ ਘੋੜਾ ਆ, ਬਾਕੀ ਸਾਰੀਆਂ
ਹਾਂਜੀ, ਬਾਕੀ ਸਾਰੀਆਂ ਫੀਮੇਲਸ ਆ। ਇੱਕ ਆਪਣੇ ਕੋਲ ਵਛੇਰਾ, ਉਹ ਆਪਾਂ ਹਜ਼ੂਰ ਸਾਹਿਬ ਚੜਾਉਣਾ ਉਹਨੂੰ, ਮਤਲਬ ਆ ਬਾਹਰ ਬੰਨਿਆ ਹੋਇਆ।
ਫੀਮੇਲ। ਹਜ਼ੂਰ ਸਾਹਿਬ ਕਿਉਂ ਚੜਾਉਣਾ?
ਮਤਲਬ ਅਸੀਂ ਸੁੱਖਿਆ ਸੀਗਾ।
ਅੱਛਾ, ਉਹ ਜਿਹੜੇ ਉੱਥੇ ਹੈਗਾ ਆ, ਠੀਕ ਠੀਕ।
ਹਾਂਜੀ। ਉਹ 'ਚ ਮਤਲਬ ਉਹਨੂੰ ਘੋੜਾ ਬਣਾ ਕੇ ਫਿਰ ਚੜਾ ਕੇ ਆਵਾਂਗੇ, ਉਹ ਬਾਬਾ ਜੀ ਦਾ ਹੀ ਘੋੜਾ।
ਅੱਛਾ।
ਕਰੀਏ ਫਿਰ ਕਲੋਜ਼।
ਹੋਰ ਹੋਰ।
ਸੋ ਅੱਜ ਦੀ ਵੀਡੀਓ ਦੇ ਵਿੱਚ ਮੈਨੂੰ ਤਾਂ ਬੜਾ ਮਜ਼ਾ ਆਇਆ, ਮੈਂ ਉਮੀਦ ਕਰਦਾ ਤੁਹਾਨੂੰ ਵੀ ਆਇਆ ਹੋਊਗਾ, ਕਿਉਂਕਿ ਜਿਹੜੇ ਘੋੜਿਆਂ ਨੂੰ, ਜਾਨਵਰਾਂ ਨੂੰ ਪਿਆਰ ਕਰਦੇ ਆ, ਉਹਨਾਂ ਵਾਸਤੇ ਤਾਂ ਬਹੁਤ ਬੈਸਟ ਵੀਡੀਓ ਹੋ ਸਕਦੀ ਹੈ ਇਹ। ਅਤੇ ਕੋਮਲ, ਬਹੁਤ ਬਹੁਤ ਧੰਨਵਾਦ ਇੰਨੀ ਜਾਣਕਾਰੀ, ਅਤੇ ਪਰਮਾਤਮਾ ਤੈਨੂੰ ਹੋਰ ਤਰੱਕੀਆਂ, ਹੋਰ ਜਾਣਕਾਰੀ, ਹੋਰ ਪਿਆਰ ਇਹਨਾਂ ਨਾਲ ਤੇਰਾ ਵਧਾ ਕੇ ਰੱਖੇ।
ਉਹ ਉਧਰ ਆਂਟੀ ਦਾ ਸਿਰ ਖਾ ਰਹੀ ਹੋਣੀ ਦੀਦੀ ਦਾ।
ਅਤੇ ਕੁਛ ਵੀ ਚੰਗਾ ਲੱਗਿਆ ਹੋਇਆ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਠੀਕ ਹੈ ਜੀ। ਅਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਜਿੱਥੇ ਆਪਾਂ ਹੁਣ ਜਾਣਾ ਆ। ਔਰ ਸਤਿ ਸ਼੍ਰੀ ਅਕਾਲ ਕਹਿ ਦਿਆ ਕਰ ਤੂੰ ਵੀ, ਕਹਿ ਕਹਿ ਕੇ ਕਰਾਉਣਾ ਪੈਂਦਾ ਤੈਨੂੰ।
ਸਤਿ ਸ੍ਰੀ ਅਕਾਲ। ਉਹ ਵੀ
ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਹੋ ਗਿਆ ਹੋਗਾ ਵਲੋਗ ਪੰਦਰਾਂ ਵੀਹ ਮਿੰਟ ਦਾ।
ਵੱਧ ਹੀ ਹੋ ਗਿਆ ਹੋਣਾ,
ਆ ਜਾ ਖਾ।
ਉਹ ਦੇਖ, ਗੋਕੋ ਮਾਰਦੀ ਆ ਤੈਨੂੰ? ਮਾਰਦੀ ਆ ਤੇ ਖਾ ਕੇ ਆਈ ਲੱਗਦੀ ਆ ਕੁਛ।
ਨਹੀਂ, ਰੋਟੀ ਖਾਈ।
ਰੋਟੀ ਖਾਏ ਵਾਹ ਕੋਕੋ। ਅੱਛਾ, ਬਾਕੀ ਵੀ ਆ ਰਹੀਆਂ ਨੇ।
ਸਾਰੀਆਂ ਆਉਣਗੀਆਂ।
ਹੂੰ, ਕਿਆ ਟੋਰ ਹੈ।
ਕਿਆ ਸਪੀਡ ਆ ਓਏ, ਉਹ ਦੇ ਉਹ ਦੇ ਉਹ ਦੇ।
ਚੁੱਪ।
ਆਪਣੀ ਵੀ ਤਿਆਰੀ ਰੱਖੀ ਤੂੰ ਵੀ ਭੱਜਣ ਦੀ, ਜੇ ਕਿਤੇ ਇੱਧਰ ਆ ਗਏ ਤਾਂ।
ਕਿੰਨੇ ਸੋਹਣੇ ਲੱਗਦੇ ਦੌੜਦੇ ਨਾ।